ਫਰਦੀ ਕੀ ਜਾਲੋ ਇਸ ਤਰ੍ਹਾਂ ਉਹ ਇਹੀ ਤੇ ਜੀ ਥੱਲੇ ਬੈਠੇ ਆ ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾ ਫਾਟ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੀ ਸਾਡਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ ਤੇ ਨਿਵੇਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਕ ਲਿਆ ਪਤਾ ਲੱਗਾ ਕਿ ਕਿਤਨਾ ਪਤਾ ਹੀ ਨਹੀਂ ਲੱਗਾ ਜੀ ਕਿਤਨਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਕਿ ਕਿਹੜੇ ਲੋਕਾਂ ਨੇ ਗਵਾਂਢ ਵਾਲਿਆਂ ਆ ਅੱਗ ਮਾਰ ਗਵਾਂਢੋਂ ਆਉਂਦੇ ਹੀ ਬਕੁੜੀਆਂ ਦੋ ਗਲੀ ਚੋਂ ਸਿੱਧੇ ਨੀਚੇ ਬੈਠੇ ਸੀ ਸ਼ਾਹ ਤੇ ਜਦੋਂ ਅੱਗ ਲੱਗੀ ਕਿਤਨਾ ਪਤਾ ਲੱਗਾ ਵੀ ਅੱਗ ਲੱਗੀ ਉਹ ਧੂਆਂ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆਂ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾੜੇ ਲੱਗੀ ਆ ਇਹ ਨਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨੂੰ ਨਾ ਨੀੜੇ ਲਾੜੇ ਕੋ ਸਾੜੇ ਬਣਿਆ ਦੇ ਉਹ ਪਤਾ ਲੱਗਾ ਜੇ ਉਧਰੋਂ ਫਿਰ ਗਾ ਦੇਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਉਹ ਨਾਲ ਸਾਡੇ ਨਹੀਂ ਤੇ ਨਵੀਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬਤੀ ਨੇ ਕਿੰਨਾ ਕੁ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਕੁੜੀ ਦਾ ਦਾਜ ਹੀ ਕੁੜੀ ਦਾ ਦਾਜ ਹੀ ਪੱਕੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਪੱਕੇ ਹਾਂ ਚਲ ਜਾਓ ਅੰਦਰ ਲੀੜਾ ਕਪੜਾ ਸਮਾਨ ਸਾਰਾ ਸਾਰਾ ਆਹ ਜੀ ਮੰਗਾ ਹੀ ਇਹੋ ਹੀ ਕਹਿੰਨੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਇਹ ਹਾਂ ਚਿੰਦੀ ਚਿੰਦੀ ਤੇ ਇਸ ਤਰ੍ਹਾਂ ਲੱਗੀ ਆ ਮੈਂ ਉੱਤੇ ਬਾਹਰ ਬੈਠੀ ਆ ਤੇ ਕਾਕਾ ਨਿਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੋਈ ਸਮਾਨ ਹੀ ਦਿੰਦਾ ਨਾਨੀ ਮੈਂ ਕੋਠੇ ਤੇ ਰੱਖਾਂਵਾ ਤੇ ਇੱਕ ਰਖਣ ਆਇਆ ਤਾਂ ਉਧਰੋਂ ਆਜੋ ਓਟੀਆਂ ਹੱਡੀਆਂ ਵਜਾ ਮੰਡੀਆਂ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲੋ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਰੱਡੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰੇ ਕੋਚਾ ਤਾਂ ਬਾਹ ਹੋ ਗਿਆ ਭਾਜੀ ਕਿੰਨਾ ਸਾਰਾ ਸਮਾਨ ਸਮਾਨਾ ਬੜਾ ਹੀ ਆ ਜੀ ਕੋ ਕਪੜੇ ਕਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਾਵਾਂ ਲਿਆ ਹੀ ਉੱਥਾ ਹੀ ਸਾਰੇ ਪੁੱਜ ਕੇ ਵਿੱਚੇ ਤਾਜ ਵਾਲੇ ਟੀਕਾ ਗੁੱਡੀ ਦਾ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇਥੇ ਆ ਉਹ ਕੁੜੀ ਦਾ ਤਾਂ ਇਥੇ ਪਿਆ ਬਿਸਤਰੇ ਪੁੱਤਰੇ ਸਾਰੀ ਵਿਆਹ ਦਵਾ ਚਾ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਕਿੰਨੇ ਪੈਸੇ ਆਂਦਾ ਲੱਗਦਾ ਤੁਹਾਨੂੰ ਪੀ ਐਨ ਸਾਹਿਬ ਸਾਡਾਂ ਦੇ ਜੀ ਤੋਂ ਤਾਂ ਲੱਗਦਾ ਹੋਈ ਆ ਜੀ ਨਹੀਂ ਨਹੀਂ ਲੈ ਹੁੰਦੇ ਅਜੇ ਰੂਰਾ ਮਹਿੰਗਾ ਹੁਣ ਕੀ ਤਾਂ ਕਿੰਨੇ ਪੱਕੇ ਦੋ ਪੱਕੇ ਸਾਡਿਆ ਕੁੜੀ ਨੇ ਲਿਆਂਦਾ ਨਵਾਂ ਹਲੇ ਉਹ ਵੀ ਸੜ ਗਿਆ ਕੋਹਾਡਾ ਸੜ ਗਿਆ ਦੋ ਪੱਕੇ ਸੜ ਗਏ ਜੇ ਬਿਸਤਰੇ ਕੱਪੜੇ ਹਾਂ ਕੱਪੜੇ ਕਿੰਨੇ ਆ ਬਿਸਤਰੇ ਮੁੰਡੇ ਦੇ ਪੇਟੀ ਜੀ ਪੈਂਡ ਕੋੜਾ ਲੈ ਕੇ ਥੋੜੇ ਦਿਨ ਮੰਡੇ ਨੇ ਲਿਆਂਦਾ ਵੀ ਭੋਦੀ ਗੱਜਵਾਈ ਦੇ ਕੱਪੜੇ ਹੀ ਬੈਗ ਭਰ ਭਰ ਰੱਖੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੋਜ ਹੀ ਗਿਆ ਕੱਪੜੇ ਸਾਰੇ ਪੇਟੀ ਵੀ ਸੜ ਪੇਟੀ ਵਿੱਚ ਹੀ ਬਾਹਰ ਰੱਖੇ ਵੱਡੇ ਕੱਪੜੇ ਤੇ ਤੋੜਿਆਂ ਦੇ ਪਾਪਾ ਕਿਹਦਾ ਕਿਹਾ ਚਾ ਦਰੀਆਂ ਦੁਰੀਆਂ ਹੀ ਸਾਡੀਆਂ ਚਾਚੇ ਦੀਆਂ ਹੀ ਬਣਾਈਆਂ ਉਹ ਵੀ ਭੱਜ ਭੱਜ ਗਏ ਸਾਰਾ ਕੁਝ